ਬੀਤੇ ਦਿਨ ਅੰਮ੍ਰਿਤਸਰ 'ਚ ਇੱਕ ਨੌਜਵਾਨ ਦੇ ਵੱਲੋਂ ਰਾਹ ਜਾਂਦੀ ਲੜਕੀ ਤੋਂ ਮੋਬਾਈਲ ਫੋਨ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਜਿਸ ਦੇ ਵੱਲੋਂ ਰਾਹ ਜਾਂਦੀ ਲੜਕੀ ਦੇ ਨਾਲ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਸ਼ਖਸ ਦੀਆਂ ਜਿਸ ਦੇ ਵੱਲੋਂ ਇੱਕ ਰਾਹ ਜਾਂਦੀ ਲੜਕੀ ਦੇ ਨਾਲ ਮਾੜੀ ਹਰਕਤ ਕੀਤੀ ਗਈ ਸੀ, ਉਸ ਦਾ ਮੋਬਾਈਲ ਫੋਨ ਖੋਹ ਲਿਆ ਗਿਆ ਸੀ। ਤਾਂ ਜੋ ਪਹਿਲਾਂ ਐਕਟਿਵਾ ਤੇ ਸਵਾਰ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ, ਤਾਂ ਹੁਣ ਉਸ ਦੇ ਕੋਲੋਂ ਸਿੱਧਾ ਤੁਰਿਆ ਵੀ ਨਹੀਂ ਜਾ ਰਿਹਾ। ਲੱਗਦਾ ਪੁਲਿਸ ਦੇ ਵੱਲੋਂ ਇਸ ਦੀ ਚੰਗੀ ਤਰ੍ਹਾਂ ਸੇਵਾ ਕੀਤੀ ਗਈ ਹੈ। ਤਾਂ ਜਿਸ ਨੇ ਪਹਿਲਾਂ ਮਾੜੇ ਕੰਮ ਨਹੀਂ ਛੱਡੇ, ਮਾੜੀਆਂ ਕਰਤੂਤਾਂ ਨਹੀਂ ਛੱਡੀਆਂ, ਤਾਂ ਹੁਣ ਧਰਤੀ ਦੇ ਉੱਤੇ ਉਸਦੇ ਪੈਰ ਨਹੀਂ ਲੱਗ ਰਹੇ, ਉਸ ਪਾਸੋਂ ਸਿੱਧਾ ਤੁਰਿਆ ਵੀ ਨਹੀਂ ਜਾ ਰਿਹਾ। ਤਾਂ ਵੇਖ ਸਕਦੇ ਹੋ ਹੁਣ ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਸ਼ਖਸ ਉਹੀ ਹੈ ਜਿਸ ਦੇ ਵੱਲੋਂ ਐਕਟਿਵਾ ਤੇ ਸਵਾਰ ਹੋ ਕੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਰਾਹ ਜਾਂਦੀ ਇੱਕ ਲੜਕੀ ਦੇ ਕੋਲੋਂ ਉਸਦਾ ਮੋਬਾਈਲ ਫੋਨ ਖੋਹ ਕੇ ਉੱਥੋਂ ਫਰਾਰ ਹੋ ਗਿਆ ਸੀ। ਤਾਂ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਜਦ ਪੁਲਿਸ ਦੇ ਅੜਿੱਕੇ ਚੜਿਆ ਤਾਂ ਇਸ ਤੋਂ ਸਿੱਧਾ ਤੁਰ ਵੀ ਨਹੀਂ ਹੋ ਰਿਹਾ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ। ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇਸ ਸ਼ਖਸ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਦ ਪੁਲਿਸ ਇਸ ਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਤਾਂ ਪੁਲਿਸ ਨੂੰ ਵੇਖ ਕੇ ਇਸ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ। ਤਾਂ ਇਸੇ ਵਿਚਾਲੇ ਇਹ ਡਿੱਗ ਪੈਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਜੋ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ ਸੀ, ਬਚ ਜਾਂਦਾ ਸੀ, ਤਾਂ ਹੁਣ ਉਸ ਦੇ ਕੋਲੋਂ ਸਿੱਧਾ ਤੁਰਿਆ ਵੀ ਨਹੀਂ ਜਾ ਰਿਹਾ, ਧਰਤੀ ਦੇ ਉੱਤੇ ਉਸ ਦੇ ਸਿੱਧੇ ਪੈਰ ਵੀ ਨਹੀਂ ਲੱਗ ਰਹੇ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਨਾਲ ਦੇ ਨਾਲ ਤਸਵੀਰਾਂ ਜੋਣੇ ਵੇਖ ਸਕਦੇ ਹੋ ਜਿਸ ਦੇ ਵੱਲੋਂ ਪਹਿਲਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਪੁਲਿਸ ਦੇ ਲਾਅ ਐਂਡ ਆਰਡਰ ਨੂੰ ਚੈਲੰਜ ਕਰਦਾ ਸੀ, ਤਾਂ ਹੁਣ ਕਿਸ ਤਰੀਕੇ ਦੇ ਨਾਲ ਹੱਥ 'ਚ ਡਾਂਗ ਫੜ ਕੇ ਤੁਰਿਆ ਹੋਇਆ ਨਜ਼ਰ ਆ ਰਿਹਾ।
ਮੈਂ ਆਪ ਜੀ ਨੂੰ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਏਰੀਏ ਥਾਣਾ ਬੀ ਡਿਵੀਜ਼ਨ ਦੇ ਏਰੀਆ ਜਿਹੜਾ ਤੇਗ ਰਾਇਲ ਹੋਟਲ ਹੈ, ਉਹਦੇ ਨਜ਼ਦੀਕ ਮਿਤੀ 2 ਫਰਵਰੀ 2026 ਨੂੰ ਜਿਹੜਾ ਇੱਕ ਲੜਕੀ ਪੈਦਲ ਜਾ ਰਹੀ ਸੀ, ਜਿਸ ਨੂੰ ਐਕਟਿਵਾ ਸਵਾਰ ਲੜਕੇ ਨੇ ਉਹਦੇ ਕੋਲੋਂ ਜਿਹੜਾ ਜ਼ਬਰਦਸਤੀ ਉਹਦੇ ਕੋਲੋਂ ਘੁਲ ਕੇ ਉਹਦੇ ਕੋਲ ਲੜਕੀ ਕੋਲ ਚੀਕਾਂ ਮਾਰਦੀ ਰਹੀ, ਉਹਦੇ ਕੋਲ ਮੋਬਾਈਲ ਖੋਹਿਆ। ਜਦੋਂ ਇਹ ਇਨਸੀਡੈਂਟ ਦਾ ਪੁਲਿਸ ਨੂੰ ਰਿਪੋਰਟ ਹੋਈ, ਪੁਲਿਸ ਵੱਲੋਂ ਤੁਰੰਤ ਜਿਹੜੇ ਲੜਕੀ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਕੀਤਾ ਔਰ ਲੜਕੀ ਦੇ ਜਿਹੜੇ, ਕਿਉਂਕਿ ਉਹ ਐਕਟਿਵਾ ਨੂੰ ਜਦੋਂ ਪਿੱਛੇ ਦੌੜੀ ਸੀ, ਉਹਦੇ 'ਤੇ ਸੱਟਾਂ ਲੱਗੀਆਂ ਸੀ, ਉਹਦਾ ਟਰੀਟਮੈਂਟ ਕਰਾਇਆ ਗਿਆ। ਔਰ ਜਦੋਂ ਇਹ ਸਾਰੀ ਗੱਲ ਮਾਨਯੋਗ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਿੰਘ ਧਿਆਨ 'ਚ ਆਈ, ਉਹਨਾਂ ਨੇ ਇਸ ਨੂੰ ਬਹੁਤ ਸੀਰੀਅਸ ਲਿਆ ਔਰ ਇਹਦੇ ਥਾਣਾ ਬੀ ਡਿਵੀਜ਼ਨ ਔਰ ਸੀਏ ਸਟਾਫ ਦੀਆਂ ਸਪੈਸ਼ਲ ਟੀਮਾਂ ਸਾਰੀਆਂ ਇਸ ਦੀ ਇਨਵੈਸਟੀਗੇਸ਼ਨ 'ਤੇ ਲਾਈਆਂ ਗਈਆਂ। ਜੋ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਤਕਨੀਕੀ ਤੇ ਸੀਏ ਸਟਾਫ ਤੇ ਸਾਡੀ ਲੋਕਲ ਪੁਲਿਸ ਦੇ ਮੁਲਾਜ਼ਮਾਂ ਨੇ ਬੜੀ ਮਿਹਨਤ ਕੀਤੀ ਦਿਨ ਰਾਤ ਕਰਕੇ, ਜਿਹੜਾ ਦੋਸ਼ੀ ਆ ਉਹਨੂੰ ਟਰੇਸ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ।
ਜਦੋਂ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੇ ਸੀ, ਉਸ ਟਾਈਮ ਦੋਸ਼ੀ ਵੱਲੋਂ ਜਿਹੜਾ ਦੌੜਨ ਦੀ ਕੋਸ਼ਿਸ਼ ਕੀਤੀ, ਉਹਦੀ ਐਕਟਿਵਾ ਜਿਹੜੀ ਭਜਾਉਣ ਦੀ ਕੋਸ਼ਿਸ਼ ਕੀਤੀ, ਜੋ ਡਿੱਗ ਪਿਆ। ਡਿੱਗਣ ਦੇ ਨਾਲ ਉਹਦੀਆਂ ਜਿਹੜੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਵੀ ਹੋ ਗਈਆਂ ਅਤੇ ਉਹ ਜਿਹੜਾ ਉਸ ਨੂੰ ਕਾਬੂ ਕਰਕੇ ਉਹਦੇ ਕੋਲੋਂ ਮੋਬਾਇਲ ਜਿਹੜਾ ਵਾ, ਜਿਹੜਾ ਉਹਨੇ ਲੜਕੀ ਕੋਲੋਂ ਮੋਬਾਇਲ ਖੋਹਿਆ ਸੀ, ਉਹ ਮੋਬਾਇਲ ਵੀ ਟਰੇਸ ਕੀਤਾ ਗਿਆ।
ਸਰ, ਇਹ ਜਿਹੜਾ
ਵੇਖੋ, ਇਹ ਜਿਹੜੀ ਆ ਸਾਡਾ ਪੰਜਾਬ ਆ, ਇਹਦੇ 'ਚ ਔਰਤ ਦੀ ਬੜੀ ਵੱਡੀ ਇੱਜ਼ਤ ਅਤੇ ਮਾਣ ਹੈ, ਬੜੀ ਮਰਜ਼ਾਦਾ। ਜਿਹੜਾ ਲੜਕੀਆਂ ਨੇ ਵੇਖੋ, ਉਹਨੇ ਲੜਕੀ ਦੇ ਨਾਲ ਕਿੱਦਾਂ ਦਾ ਮਿਸਬਿਹੇਵ ਕੀਤਾ, ਉਹਦਾ ਮੋਬਾਇਲ ਖੋਹਿਆ ਅਤੇ ਉਹਨੂੰ ਸਜ਼ਾ ਵੀ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਮਿਲੀ ਵੀ ਉਹਨੂੰ ਕਾਨੂੰਨੀ ਸਜ਼ਾ ਤੇ ਉਹਦੇ ਪਰਚਾ ਦਰਜ ਹੈ, ਉਹਦੇ 'ਚ ਅਰੈਸਟ ਪਈ ਪਈ ਆ ਅਤੇ ਉਹਨੂੰ ਜਿਹੜੀ ਉਹ ਦੌੜਨ ਕਰਕੇ ਸੱਟਾਂ ਵੀ ਲੱਗੀਆਂ ਉਹਦੀਆਂ ਲੱਤਾਂ ਵੀ ਟੁੱਟੀਆਂ। ਔਰ ਜਿਹੜਾ ਵੀ ਬੰਦਾ, ਜਿਹੜਾ ਵੀ ਇਸ ਗੁਰੂ ਨਗਰੀ ਦੇ ਵਿੱਚ ਜਿਹੜਾ ਝਪਟਮਾਰ, ਜਿਹੜਾ ਇਹੋ ਜਿਹੀਆਂ ਖੋਹਾਂ ਕਰੇਗਾ, ਉਹਦੇ ਨਾਲ ਪੁਲਿਸ ਵੱਲੋਂ ਸਖਤ ਵਤੀਰਾ ਜਿਹੜਾ ਵਰਤਿਆ ਜਾਏਗਾ ਔਰ ਉਹਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਜਿਹੜਾ ਬੰਦਾ ਬਾਜ਼ਾਰਾਂ 'ਚ ਆਮ ਲੋਕਾਂ ਦੇ ਕੋਲੋਂ ਸਨੈਚਿੰਗ ਕਰਦਾ, ਖੋਹਦਾ ਫਿਰਦਾ ਅਤੇ ਝਪਟਾ ਮਾਰਦਾ ਫਿਰੇ, ਉਸ ਨੂੰ ਇੱਥੇ ਅੰਮ੍ਰਿਤਸਰ ਸ਼ਹਿਰ ਵਿੱਚ ਬਿਲਕੁਲ ਜਿਹੜਾ ਵਾ ਕੋਈ ਇਜਾਜ਼ਤ ਨਹੀਂ ਦਿੱਤੀ ਜਾਏ। ਉਹਨਾਂ ਦੇ ਖਿਲਾਫ ਸਖਤ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵੱਲੋਂ ਡਾਇਰੈਕਸ਼ਨ ਆ, ਸਾਡੇ DGP ਸਾਹਿਬ ਦੀ ਹਦਾਇਤਾਂ ਨੇ ਵੀ ਬਿਲਕੁਲ ਉਹਨਾਂ ਨੂੰ ਜਿਹੜਾ ਵਾ ਸਪੇਅਰ ਨਹੀਂ ਕਰਨਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ।
ਸਰ, ਇਹਦੇ ਉੱਤੇ ਪਹਿਲਾਂ ਵੀ ਪਰਚੇ ਨੇ?
ਸਰ, ਕਿੰਨੇ ਕਰੋੜ ਦਾ ਮੈਂਬਰ ਜੀ ਇਹ?
ਇਹਦੇ 'ਤੇ ਪਹਿਲਾਂ ਵੀ 3 ਮੁਕੱਦਮੇ ਦਰਜ ਹੈ ਜੀ।
ਨਾਮ ਕੀ ਹੈ ਸਰ ਇਹਦਾ, ਮੁੰਡੇ ਦਾ ਨਾਮ?
ਇਹਦਾ ਨਾਂ ਹੈਗਾ ਜੀ ਰਾਹੁਲ। ਇਹ ਦੋਸ਼ੀ ਦਾ ਨਾਂ ਰਾਹੁਲ, ਉਮਰ ਕਰੀਬ ਇਹਦੀ 34 ਸਾਲ ਹੈ, 10 ਪੜ੍ਹਿਆ। ਇਹ ਇਹਨਾਂ ਪਰਿਵਾਰ ਜਿਹੜਾ ਗਾਤਰੇ ਬਣਾਉਣ ਦਾ, ਸ੍ਰੀ ਸਾਹਿਬ ਦੇ ਜਿਹੜਾ ਉੱਪਰ ਹੈ, ਉਹ ਬਣਾਉਣ ਦਾ ਕਾਰੋਬਾਰ ਕਰਦੇ ਆ। ਇਹ ਨਸ਼ਾ ਕਰਨ ਦਾ ਆਦੀ ਹੈ ਔਰ ਇਹਨੇ ਜਿਹੜੇ ਆਪਣੇ ਨਸ਼ਾ ਪੂਰਤੀ ਵਾਸਤੇ ਜਿਹੜਾ ਵਾ ਇਹ ਜਿਹੜਾ ਸਨੈਚਿੰਗ ਅਤੇ ਖੋਹਾਂ ਕਰਦਾ। ਜਿਹੜੇ ਇਹਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਨੇ, ਸਾਡੇ ਥਾਣੇ ਬੀ ਡਿਵੀਜ਼ਨ SHO Baljinder Singh the team ਅਤੇ ਸਾਡੀ ਟੀਮ ਨੇ ਬੜੀ ਮਿਹਨਤ ਕਰਕੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ।
ਸਰ, ਇੱਥੇ ਪਹਿਲਾਂ ਹੀ ਮਾਮਲੇ ਦਰਜ ਹੈਗੇ ਨੇ?
ਇਹ 'ਤੇ 3 ਮੁਕੱਦਮੇ ਦਰਜ ਆ ਪਹਿਲਾਂ ਜੀ। ਇਹ 'ਤੇ NDPS ਦਾ ਮੁਕੱਦਮਾ ਦਰਜ ਆ,
NDPS।
ਜੀ।
ਇੱਕ ਇਹ 'ਤੇ 420 ਦਾ ਮੁਕੱਦਮਾ ਦਰਜ ਆ, ਇੱਕ ਇਹਦੇ ਕੋਲ ਚੋਰੀ ਦਾ ਮੁਕੱਦਮਾ 379 400 ਦਾ।
ਜ਼ਮਾਨਤ ਤੇ ਚੱਲ ਰਿਹਾ ਜੀ? ਜ਼ਮਾਨਤ ਤੇ ਚੱਲ ਰਿਹਾ।
ਇਹ ਜ਼ਮਾਨਤ ਦਿੱਤੀ ਹੈ ਜੀ।
ਸਰ, ਕਿੰਨੇ ਕਰੋੜ ਦਾ ਮੈਂਬਰ ਕੁਝ ਸਾਹਮਣੇ ਆਇਆ ਜੀ?
ਨਹੀਂ ਜੀ, ਇਹ ਅਜੇ ਤੱਕ ਸਾਡੇ ਇਕੱਲਾ ਹੀ ਇਹਦਾ ਇਹੋ ਹੀ ਕੰਮ ਹੈ ਦਾ ਹੋਇਆ ਜਿਹੜਾ ਵਾ ਇਹੋ ਜਿਹੇ ਕੰਮ ਕਰਦਾ ਵਾ ਕਿ ਚੋਰੀ ਕਰਕੇ ਆਪਾਂ ਨਸ਼ਾ ਪੂਰਤੀ ਕਰਦਾ।
ਇਹ ਸਰ ਐਕਟਿਵਾ ਵੀ ਚੋਰੀ ਦਾ ਹੈਗਾ ਜਿਹੜਾ?
ਬਰਾਮਦ ਕੀ ਕੀ ਹੋਇਆ ਹੁਣ?
ਇਹਨੂੰ ਜਿਹੜਾ ਵੈਰੀਫਾਈ ਕਰ ਰਹੇ ਜੀ, ਉਹਨੂੰ ਵੀ ਅਸੀਂ ਜਿਹੜਾ ਵੈਰੀਫਾਈ ਕੀਤਾ।
ਸਰ, ਜਿਹੜੀ ਐਕਟਿਵਾ ਬਰਾਮਦ ਹੋਈ ਹੈ ਇਹਦੇ ਕੋਲੋਂ, ਇਹ ਚੋਰੀ ਦੀ ਸੀ ਕਿ ਜਾਂ ਇਹਦੀ ਆਪਣੀ ਸੀ ਕਿ ਜਾਂ ਇਹਦੇ ਉੱਪਰ ਪਹਿਲਾਂ ਇਹਨੇ ਇਹ ਵੀ ਚੋਰੀ ਕੀਤੀ ਹੋਈ ਹੈ?
ਇਹ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਜੀ, ਇਹਦੇ ਉੱਤੇ ਪੜਤਾਲ ਕੀਤੀ।
ਅੱਛਾ, ਇੱਕ ਵੱਡਾ ਸਵਾਲ ਹੈ ਸਰ, ਕਮੈਂਟਾਂ ਦੇ ਵਿੱਚ ਮੈਸੇਜ ਵੀ ਆ ਰਹੇ ਸੀ ਜਦੋਂ ਖਬਰ ਲੱਗੀ, ਲੜਕੀ ਦੀ ਹਾਲਤ ਕਿੱਦਾਂ ਦੀ ਹੁਣ?
ਨਹੀਂ, ਲੜਕੀ ਠੀਕ ਹੈ ਜੀ ਹੁਣ, ਬਿਲਕੁਲ ਠੀਕ ਹੈ। ਔਰ ਲੜਕੀ ਜਿਹੜੀ ਆ ਉਹਦੇ ਥੋੜ੍ਹੀਆਂ ਚੋਟਾਂ ਲੱਗੀਆਂ ਸੀ, ਰਗੜਾਂ ਵਗੈਰਾ ਲੱਗੀਆਂ ਸੀ, ਬਾਕੀ ਠੀਕ ਹੈ।
ਸਰ, ਇਹਨੂੰ ਇਹ ਜਿਹੜੀ ਲੱਤਾਂ ਇਹਦੀਆਂ ਟੁੱਟੀਆਂ ਨੇ, ਉੱਤੋਂ ਛਾਲ ਛੁਲ ਮਾਰੀ? ਕਿਉਂਕਿ ਭੱਜਦਿਆਂ ਤੇ ਲੱਤਾਂ ਨਹੀਂ ਟੁੱਟਦੀਆਂ, ਉੱਤੋਂ ਛਾਲ ਛੁਲ ਮਾਰਦਾ ਪਿਆ।
ਹਾਂਜੀ ਹਾਂਜੀ, ਉਹ ਪੁਲ ਅੱਛਾ, ਵੇਖੋ ਜੀ, ਇਹ ਤਾਂ ਪਰਮਾਤਮਾ ਸਜ਼ਾ ਹੈ, ਜਿਹੜਾ ਵੀ ਇਹ ਕੰਮ ਕਰੇਗਾ ਉਹਨੂੰ ਸਜ਼ਾ ਜ਼ਰੂਰ ਮਿਲੇਗੀ।
ਪਰਮਾਤਮਾ ਨੇ ਆਪੇ ਸਜ਼ਾ ਦੇ ਦਿੱਤੀ।